ਦੇ ਵਿੱਚ ਜਿਹੜਾ ਖੱਦਰ ਭੰਡਾਰ ਤੇ ਅੱਗ ਲੱਗੀ ਸੀ, ਅੱਜ ਤੁਸੀਂ ਵੀ ਜਿਹੜਾ ਹੈਗਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ।
ਕੱਲ੍ਹ ਇੱਕ ਬੜੀ ਅਣਸੁਖਾਵੀਂ ਘਟਨਾ ਵਾਪਰੀ ਕਿ ਸਾਡੇ ਖੱਦਰ ਭੰਡਾਰ ਸਾਰੇ ਪਰਿਵਾਰਕ ਮੈਂਬਰ ਨੇ ਸਾਡੇ ਖੜ੍ਹੇ ਨੇ ਜੀ, ਅੱਗ ਲੱਗ ਗਈ ਤੇ ਪਰ ਲੇਕਿਨ ਮੈਂ ਸਾਰੇ ਲੋਕਾਂ ਦਾ ਇਸ ਗੱਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਤੁਰੰਤ ਆ ਕੇ 4 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ 'ਤੇ ਪਹੁੰਚੀਆਂ, ਆ ਕੇ ਅੱਗ 'ਤੇ ਕਾਬੂ ਪਾਇਆ, ਬੁਝਾਇਆ। ਕੋਈ ਵੀ ਮੈਂ ਸਮਝਦਾ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਵੱਡੀ ਪੱਧਰ 'ਤੇ ਹੋਇਆ ਗਾ। ਸੋ ਇਸ ਤਰ੍ਹਾਂ ਦੀਆਂ ਫਿਊਚਰ 'ਚ ਘਟਨਾਵਾਂ ਨਾ ਵਾਪਰਨ। ਮੇਰੀ ਤਾਂ ਸਾਰੇ ਜਿਹੜੇ ਸਤਿਕਾਰਯੋਗ ਕੋਈ ਵੀ ਬਿਜ਼ਨਸ ਕਰਦੇ ਉਹਨਾਂ ਨੂੰ ਇਹ ਹੁੰਦਾ ਗਾ ਕਿ ਸਮੇਂ-ਸਮੇਂ ਸਿਰ ਆਪਾਂ ਫਾਇਰ ਦੇ ਜੋ ਅੱਗ ਨਾਲ ਸੰਬੰਧਿਤ ਇਕਵਿਪਮੈਂਟ ਨੇ ਜਾਂ ਜਿਹੜੀਆਂ ਸਾਡੀਆਂ ਤਾਰਾਂ ਨੇਗੀਆਂ, ਬਿਜਲੀ ਦੀਆਂ ਤਾਰਾਂ, ਉਹਨਾਂ ਦਾ ਕੰਮ ਵੀ ਆਪਾਂ ਮੈਂ ਸਮਝਦਾ ਕਰਵਾਉਂਦੇ ਰਹੀਏ ਤਾਂ ਇਹ ਜਿਹੜੀਆਂ ਘਟਨਾਵਾਂ ਫਿਊਚਰ 'ਚ ਨਾ ਵਾਪਰਨ। ਪਰ ਮੈਂ ਸਮਝਦਾ ਬੜੀ ਅਣਸੁਖਾਵੀਂ ਘਟਨਾ ਵਾਪਰੀ ਹੈ ਕਿਉਂਕਿ ਕੱਪੜੇ ਦਾ ਵੱਡਾ ਕੰਮ, ਖੱਦਰ ਭੰਡਾਰ ਦਾ ਵੱਡਾ ਕੰਮ ਇਹ ਕਰਦੇ ਸੀਗੇ। ਪਰ ਲੇਕਿਨ ਸਾਰਿਆਂ ਨੇ, ਸਾਰੇ ਸੱਜਣਾਂ ਨੇ, ਦਿੜ੍ਹਬਾ ਨਿਵਾਸੀਆਂ ਨੇ, ਸਾਰੇ ਦੁਕਾਨਦਾਰਾਂ ਨੇ, ਪ੍ਰਧਾਨ ਜੀ ਖੜ੍ਹੇ ਨੇ ਕਿ ਸਾਰਿਆਂ ਨੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਸਾਰਿਆਂ ਨੇ ਬੜੀ ਜੱਦੋ-ਜਹਿਦ ਕਰਕੇ ਇਸ 'ਤੇ ਕਾਬੂ ਪਾਇਆ। ਸੋ ਸਾਰਿਆਂ ਦਾ ਧੰਨਵਾਦ। ਸੋ ਪਰਿਵਾਰ ਦੇ ਨਾਲ ਬਹੁਤ ਵੱਡਾ ਹਾਦਸਾ ਹੋਇਆ ਗਾ, ਬਹੁਤ ਵੱਡਾ ਫਾਈਨਾਂਸ਼ੀਅਲ ਲਾਸ ਇਸ ਪਰਿਵਾਰ ਨੂੰ ਹੋਇਆ ਗਾ ਕਿਉਂਕਿ ਇਹ ਬੜੇ ਲੰਬੇ ਅਰਸੇ ਤੋਂ ਕਾਰੋਬਾਰ ਕਰਦੇ ਸੀ ਕਾਫੀ ਵੱਡੀ ਪੱਧਰ 'ਤੇ, ਕਿਉਂਕਿ ਹਜੇ ਇਹਨਾਂ ਨੇ ਹਜੇ ਹਿਸਾਬ ਕਿਤਾਬ ਨਹੀਂ ਲਾਇਆ ਹੈਗਾ। ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਇਸ ਪਰਿਵਾਰ ਦਾ ਹੋਇਆ। ਸੋ ਮੈਂ ਪਰਿਵਾਰ ਨਾਲ ਦੁੱਖ ਵੀ ਵੰਡਾਉਣ ਲਈ ਪਹੁੰਚਿਆ ਗਾ। ਸੋ ਉੱਥੇ ਮੈਂ ਇੱਕ ਵਾਰ ਫਿਰ ਸਾਡੇ ਸਮੁੱਚੇ ਪ੍ਰਸ਼ਾਸਨ ਦਾ, DSP ਸਾਹਿਬ ਦਾ, SDM ਸਾਹਿਬਾਨ ਦਾ, ਫਾਇਰ ਆਫਿਸਰ ਸਾਹਿਬਾਨ ਦਾ, ਸਭ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ ਔਰ ਲੋਕਾਂ ਨੂੰ ਨਾਲ ਲੈ ਕੇ, ਸਾਰੇ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਇਸ ਅੱਗ 'ਤੇ ਕਾਬੂ ਪਾਇਆ।
ਸਰ, ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਅੱਗ ਦੀਆਂ ਦਿੜ੍ਹਬੇ ਏਰੀਏ 'ਚ ਹੁੰਦੀਆਂ ਨੇ। ਸਰ, ਫਾਇਰ ਦੀ ਜਿਹੜੀ ਹੈਗੀ ਆ ਮੰਗ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ, ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ, ਸਰ ਕੋਈ ਉਪਰਾਲਾ ਤੁਹਾਡੇ ਵੱਲੋਂ?
ਬਿਲਕੁਲ, ਅਸੀਂ ਵਿਸ਼ੇਸ਼ ਮੈਂ ਉਪਰਾਲਾ ਕਰੂੰਗਾ ਤਾਂ ਕਿ ਇੱਕ ਫਾਇਰ ਦੀ ਪਹਿਲਾਂ ਵੀ ਇੱਕ ਪ੍ਰਾਈਵੇਟ ਵਿਅਕਤੀਆਂ ਵੱਲੋਂ ਲਈ ਗਈ ਫਾਇਰ ਬ੍ਰਿਗੇਡ ਆ, ਪਰ ਮੈਂ ਸਮਝਦਾ ਸਰਕਾਰੀ ਤੌਰ 'ਤੇ ਵੀ ਫਾਇਰ ਬ੍ਰਿਗੇਡ ਦਾ ਪ੍ਰਬੰਧ ਕਰਾਂਗੇ ਤਾਂ ਕਿ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਤੁਰੰਤ ਉਹਨੂੰ ਜਿਹੜਾ ਰੋਕਿਆ ਜਾਵੇ, ਤੁਰੰਤ 'ਤੇ ਕਾਬੂ ਪਾਇਆ ਜਾਵੇ। ਸੋ ਇਹਦੇ ਲਈ ਅਸੀਂ ਵਿਸ਼ੇਸ਼ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਜਿਹੜੀ ਉਹ ਫਾਇਰ ਬ੍ਰਿਗੇਡ ਦੀ ਮਸ਼ੀਨ ਆ, ਜਿਹੜੀ ਆ ਗੱਡੀ ਆ, ਉਹ ਆ ਜਾਵੇ।
ਰਜਿੰਦਰ ਕੁਮਾਰ, ਗਰਗ ਖੱਦਰ ਸਟੋਰ ਦਿੜ੍ਹਬਾ।
ਸਰ, ਦੇ ਦਿਓ ਤੁਸੀਂ ਕੱਲ੍ਹ ਜਿਹੜਾ ਇੰਸੀਡੈਂਟ ਹੋਇਆ ਜੀ ਆਪਣੇ ਸ਼ੋਰੂਮ ਤੇ, ਉਸ ਦੇ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇੱਕੋ ਹੀ ਕਹਾਂਗਾ, ਮੈਂ ਕੱਲ੍ਹ ਕਿਸੇ ਆਊਟ ਆਫ ਸਟੇਸ਼ਨ ਗਿਆ ਹੋਇਆ ਸੀਗਾ ਲਖਨਊ, ਪਰ ਬਾਅਦ ਦੇ ਵਿੱਚ ਜਦੋਂ ਮੈਨੂੰ ਲੋਕਾਂ ਕੋਲੋਂ ਪਤਾ ਲੱਗਾ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ, ਮੈਂ ਵੀਡੀਓ ਕਲਿੱਪ ਦੇਖੇ। ਵੀਡੀਓ ਕਲਿੱਪ ਦੇਖ ਕੇ ਮੈਨੂੰ ਇੱਕ ਇੱਦਾਂ ਦਾ ਅਚੰਭਾ ਮਹਿਸੂਸ ਹੋਇਆ, ਜੋ ਲੋਕਾਂ ਨੇ, ਹਰ ਇੱਕ ਵਰਗ ਨੇ, ਹਰ ਇੱਕ ਧਰਮ ਨੇ, ਸਰਸੇ ਵਾਲਿਆਂ ਦਾ ਸਤਸੰਗ ਹੋ ਰਿਹਾ ਸੀਗਾ, ਉਹਨਾਂ ਦੀ ਟੋਟਲ ਵਲੰਟੀਅਰ ਟੀਮ, SDM ਸਾਹਿਬ, SHO ਸਾਹਿਬ, ਤਹਿਸੀਲਦਾਰ ਸਾਹਿਬ, ਜੋ ਪ੍ਰਸ਼ਾਸਨ ਨੇ ਮਦਦ ਕੀਤੀ ਸਾਡੀ, ਜੋ ਲੋਕਾਂ ਨੇ ਮਦਦ ਕੀਤੀ, ਜਿਵੇਂ ਉਹਨਾਂ ਨੇ ਕੰਟਰੋਲ ਕੀਤਾ, ਹੋ ਸਕਦਾ ਹੈ ਪਰ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਪਰ ਜੋ ਉਹਨਾਂ ਨੇ ਬਚਾਇਆ ਉਹ ਲੋਕਾਂ ਦੀ ਮਿਹਨਤ ਦੇ ਸਦਕਾ ਬਚਿਆ। ਸਾਨੂੰ ਉਮੀਦ ਨਹੀਂ ਸੀ, ਪਰ ਅਸੀਂ ਆਪਣੇ ਦੁੱਖ ਨੂੰ ਭੁੱਲ ਕੇ ਉਹ ਲੋਕਾਂ ਦਾ ਅਸੀਂ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਭਾਈਚਾਰਾ ਕਾਇਮ ਰੱਖਿਆ, ਆਪਣੀ ਜਾਨ 'ਤੇ ਵੀ ਖੇਡਦੇ ਹੋਏ। ਅਸੀਂ ਦੇਖਿਆ, ਮੈਂ ਬਾਹਰੋਂ ਵੀਡੀਓ ਦੇਖ ਦੇਖ ਕੇ ਮੈਂ ਹੈਰਾਨ ਸੀ। ਮੈਂ ਉਹਨਾਂ ਨੂੰ ਕਹਿ ਰਿਹਾ ਸੀ ਲੋਕਾਂ ਨੂੰ, ਜਿਹਨਾਂ ਦੇ ਕੋਲ ਫੋਨ ਨੰਬਰ ਸੀ, ਉਹਨਾਂ ਨੂੰ ਰੋਕੋ ਵੀ ਦੁਕਾਨ ਮੱਚਦੀ ਹੈ, ਮੱਚ ਲੈਣ ਦਿਓ, ਕੋਈ ਗੱਲ ਨਹੀਂ, ਪੈਸੇ ਦਾ ਨੁਕਸਾਨ ਹੁੰਦਾ ਕੋਈ ਗੱਲ ਨਹੀਂ, ਪਰ ਕੋਈ ਜਾਨੀ ਨੁਕਸਾਨ ਨਾ ਹੋਵੇ। ਪਰ ਉਹਨਾਂ ਨੇ ਸਾਡੇ ਕਹਿਣੇ ਤੋਂ ਬਾਹਰ ਹੱਦਾਂ ਪਾਰ ਕਰਕੇ ਵੀ ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਲੋਕਾਂ ਦਾ ਮੈਂ ਬਹੁਤ, ਮੇਰੇ ਪਾਸ ਕੋਈ ਉਹਨਾਂ ਵਾਸਤੇ ਕੋਈ ਲਫ਼ਜ਼ ਨਹੀਂ ਹੈਗਾ ਵੀ ਕਿਵੇਂ ਉਹਨਾਂ ਦਾ ਮੈਂ ਧੰਨਵਾਦ ਕਰਾਂ। ਮੈਂ ਉੱਥੋਂ ਹੀ ਮੇਰੇ ਸਤਿਗੁਰ ਦਾ ਸ਼ੁਕਰਾਨਾ ਕਰਦਾ ਆ ਰਿਹਾ ਸੀਗਾ ਵੀ ਉਹ ਮਾਲਕ ਨੇ ਕਿਵੇਂ ਹੱਥ ਦੇ ਕੇ ਸਾਨੂੰ ਰੱਖਿਆ ਹੈ। ਮੈਨੂੰ ਉਮੀਦ ਨਹੀਂ ਸੀ ਮੇਰੀ ਕੋਈ ਦੁਕਾਨ ਦਾ ਕੋਈ ਇੱਕ ਹਿੱਸਾ ਬਚੂ, ਪਰ ਉਹਨਾਂ ਦੀ ਮਿਹਨਤ ਦੇ ਸਦਕਾ ਮੇਰੇ ਇੱਕ ਫਲੋਰ ਦੀ ਨੁਕਸਾਨ ਹੋਇਆ ਜਿਹਦਾ 50 ਲੱਖ ਰੁਪਏ ਦਾ, ਬਾਕੀ ਮੇਰੇ ਫਲੋਰ ਸਾਰੇ ਇੱਦਾਂ ਹੀ ਬਚੇ ਹੈ। ਪਰ ਉਹਦਾ ਸ਼ੇਰਾ ਲੋਕਾਂ ਨੂੰ ਜਾਂਦਾ ਹੈ, ਪ੍ਰਸ਼ਾਸਨ ਨੂੰ ਜਾਂਦਾ ਹੈ, SDM ਸਾਹਿਬ ਨੂੰ ਜਾਂਦਾ ਹੈ, SHO ਨੂੰ ਜਾਂਦਾ, ਉਹਨੇ ਪੂਰੀ ਟੀਮ,
DSP।
DSP ਸਾਹਿਬ।
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਲੋਕਾਂ ਨੇ ਤੁਸੀਂ ਦੱਸਿਆ ਕਿ ਮਿਹਨਤ ਬਹੁਤ ਕੀਤੀ ਆ, ਜੇਕਰ ਮੌਕਾ ਰਹਿੰਦੇ ਜਿਹੜਾ ਹੈਗਾ ਨਾ ਕਾਬੂ ਪਾਇਆ ਜਾਂਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂ, ਬਿਲਕੁਲ ਹੋ ਸਕਦਾ ਸੀਗਾ ਨੁਕਸਾਨ, ਬਿਲਕੁਲ ਹੋ ਸਕਦਾ ਸੀਗਾ ਜੇ ਉਹ ਮੌਕਾ ਨਾ ਉਹ ਕਰਦੇ। ਸੰਗਰੂਰ ਤੋਂ ਸਿਰਫ ਅਸੀਂ ਫੋਨ ਕੀਤਾ ਸੰਗਰੂਰ, ਅਸੀਂ ਉੱਥੇ ਬੈਠਿਆਂ ਨੇ, ਸਿਰਫ ਉਹਨਾਂ ਨੇ 15 ਮਿੰਟ ਦੇ ਵਿੱਚ ਗੱਡੀਆਂ ਸਾਨੂੰ ਜਿਹੜੇ ਫਾਇਰ ਬ੍ਰਿਗੇਡ ਦੀ ਸੀਗੀ ਆ। ਪਰ ਇੱਕ ਗੱਲ ਮੈਂ ਕਹਿਣਾ ਚਾਹੂੰਗਾ ਮੰਦਭਾਗੀ, ਜੋ ਸਾਡੀ ਦੜਬੇ ਫਾਇਰ ਬ੍ਰਿਗੇਡ ਖੜ੍ਹਾ ਹੈ, ਉਹ 'ਤੇ ਨਾ ਡਰਾਈਵਰ ਸੀ ਨਾ ਉਹ 'ਚ ਪਾਣੀ ਸੀ। ਅਗਰ ਪ੍ਰਸ਼ਾਸਨ ਥੋੜ੍ਹਾ ਜਿਹਾ ਵੀ ਇਸ ਵੱਲ ਧਿਆਨ ਦੇ ਹੋਵੇ, ਹਰ ਟਾਈਮ ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ। ਅਗਰ ਉਹ ਮੌਕੇ 'ਤੇ ਉਹਦੇ ਪਾਣੀ ਵੀ ਹੁੰਦਾ, ਡਰਾਈਵਰ ਵੀ ਹੁੰਦਾ, ਤਾਂ ਸ਼ਾਇਦ ਸਾਡਾ ਇੰਨਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਜਿਹੜੇ ਬਾਹਰੋਂ ਐਂਬੂਲੈਂਸ ਆਈਆਂ, ਫਾਇਰ ਬ੍ਰਿਗੇਡ ਆਏ, ਉਹਨਾਂ ਨੂੰ 20 ਤੋਂ 25 ਮਿੰਟ ਲੱਗ ਗਏ। ਉਹ ਸਾਡੀ ਦੁਕਾਨ ਤੋਂ 5 ਮਿੰਟ ਦੀ ਦੂਰੀ 'ਤੇ ਖੜ੍ਹਦੀ ਸੀ। ਅਗਰ ਉਹਦੇ ਵਿੱਚ ਪਾਣੀ ਹੁੰਦਾ, ਡਰਾਈਵਰ ਹੁੰਦਾ ਮੌਕੇ 'ਤੇ, ਚਲੋ ਫਿਰ ਵੀ ਅਸੀਂ ਤਾਂ ਇਹੀ ਕਹਾਂਗੇ, ਅਸੀਂ ਤਾਂ ਸ਼ੁਕਰਾਨਾ ਕਰਦੇ ਹਾਂ ਉਹਨਾਂ ਲੋਕਾਂ ਦਾ ਦਿਲੋਂ। ਅਸੀਂ ਆਪਣਾ ਦੁੱਖ ਸਾਨੂੰ ਯਾਦ ਨਹੀਂ ਆ ਰਿਹਾ, ਉਹਨਾਂ ਲੋਕਾਂ ਦੇ ਸ਼ਕਲਾਂ, ਉਹਨਾਂ ਦੇ ਚਿਹਰੇ ਮੇਰੇ ਅੱਖਾਂ ਦੇ ਅੱਗੇ ਆ ਰਹੇ ਨੇ। ਮੈਂ ਦਿਲ ਤੋਂ ਉਹਨਾਂ ਨੂੰ ਸਤਿਗੁਰ ਤੋਂ ਮੈਂ ਸ਼ੁਕਰਾਨਾ ਕਰ ਰਿਹਾ ਬਾਰ ਬਾਰ, ਮੈਂ ਕੱਲ੍ਹ ਦਾ ਹੀ ਸ਼ੁਕਰਾਨਾ ਕਰ ਰਿਹਾ ਉਹਨਾਂ ਲੋਕਾਂ ਦਾ ਵੀ ਹਰ ਇੱਕ ਨੇ ਆਪਣਾ ਦਿਲ ਲਗਾ ਕੇ, ਉਹਨਾਂ ਨੂੰ ਐਵੇਂ ਲੱਗਿਆ ਜਿਵੇਂ ਕੋਈ ਸਾਡੀ ਦੁਕਾਨ ਨੂੰ ਅੱਗ ਲੱਗੀ ਹੈ, ਉਹਨਾਂ ਨੇ ਐਵੇਂ ਸਭ ਸਮਾਨ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਬਚਾਇਆ ਵੀ, ਬਹੁਤ ਕੁਛ ਉਹਨਾਂ ਨੇ ਬਚਾਇਆ।
ਕਿਹਾ ਜਾਂਦਾ ਸੀ ਕਿ ਦਿੜਬਾ ਮੰਡੀ ਦੇ ਵਿੱਚ ਏਕਾ ਨਹੀਂ ਹੈਗਾ ਜੀ, ਪਰ ਇਸ ਵਾਰ ਜਿਹੜਾ ਇਹ ਇੰਸੀਡੈਂਟ ਦੇਖ ਕੇ ਕੀ ਲੱਗਦਾ ਕਿ ਇਨਸਾਨੀਅਤ ਜਿੰਦਾ ਜੀ ਇਹਦੇ?
ਆ ਬਿਲਕੁਲ ਵੀ ਜੀ, ਮੈਂ ਕਹਿੰਦਾ ਜੀ ਇੱਦਾਂ ਇੱਕ ਬੰਦਾ ਮੇਰੇ ਨਾਲ ਕੋਈ 10 ਦਿਨ ਪਹਿਲਾਂ ਕੋਈ ਥੋੜ੍ਹੀ ਜਿਹੀ ਬਹਿਸ ਕਰਕੇ ਗਿਆ, ਪਰ ਜਦੋਂ ਮੈਂ ਉਹਦਾ ਕਲਿੱਪ ਦੇਖਿਆ ਮੈਂ ਹੈਰਾਨ, ਮੈਂ ਸ਼ੁਕਰਾਨਾ ਉਹਦਾ ਕਰਾਂ। ਉਹ ਮੇਰੇ ਨਾਲ ਬਹਿਸ ਕਰਕੇ ਗਿਆ ਕਿਸੇ ਆਈਟਮ ਵਾਸਤੇ, ਪਰ ਉਹ ਬੰਦੇ ਨੇ ਸਭ ਤੋਂ ਉਹਦੇ ਸੱਟਾਂ ਵੀ ਲੱਗੀਆਂ, ਸ਼ੀਸ਼ਾ ਵੀ ਵੱਜਿਆ ਬਾਂਹ 'ਤੇ। ਪਰ ਦੇਖੋ ਹਰ ਇੱਕ ਵਰਗ ਨੇ ਆਪਣੇ, ਮੈਨੂੰ ਤਾਂ ਕੋਈ ਇੱਦਾਂ ਲੱਗਦੀ ਨਹੀਂ ਵੀ ਏਕਾ ਨਹੀਂ। ਕੱਲ੍ਹ ਤਾਂ ਉਹਨਾਂ ਨੇ ਏਕੇ ਦਾ ਸਬੂਤ ਇੱਦਾਂ ਦਿਖਾਇਆ ਜਿਵੇਂ ਇੱਕ ਪਰਮਾਤਮਾ ਨੇ ਇਹਨਾਂ ਦੇ ਅੰਦਰ ਕੀ ਸਮਝੋ, ਸਤਿਗੁਰੂ ਨੇ ਅੰਦਰ ਉਹਨਾਂ ਦੇ ਇੱਕ ਕੁਛ ਪੈਦਾ ਕੀਤਾ, ਇੱਕ ਜਨੂੰਨ ਪੈਦਾ ਕੀਤਾ ਵੀ ਦੇਖੋ ਉਹਨਾਂ ਨੇ ਅੱਗ 'ਚ ਖੇਲ ਕੇ ਸਾਡੇ ਨੁਕਸਾਨ ਨੂੰ ਕਵਰ ਕੀਤਾ ਹੈ।
ਬਹੁਤ ਸਾਰੇ ਜਿਹੜੇ ਪਿੰਡਾਂ ਦੇ ਗਾਹਕ ਨੇ ਜੀ, ਉਹਨਾਂ ਦੇ ਦਿਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਹੈ ਜੀ ਕਿ ਜਿਹੜਾ ਤੁਹਾਡੇ ਤੋਂ ਖਰੀਦਦਾਰੀ ਕਰਦੇ ਸੀਗੇ ਜਾਂ ਉਹਨਾਂ ਦੇ ਮਨਾਂ ਦੇ ਵਿੱਚ ਹੈ ਵੀ ਹਜੇ ਤੱਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਉਹਨਾਂ ਦਾ ਵੀ ਇਸ ਦਾ ਬਹੁਤ thanks ਕਰਨਾ ਚਾਹੁੰਦੇ ਹਾਂ। ਉਹ ਇੱਕ ਸਾਡੀ ਦੁਕਾਨ ਸਮਝਦੇ ਸੀ, ਮੇਰੀ ਦੁਕਾਨ ਬਹੁਤ ਪੁਰਾਣੀ ਹੈ, ਉਹ ਆਪਦੇ ਆਪ ਨੂੰ ਹੱਕ ਸਮਝਦੇ ਸੀ। ਜੇ ਕੋਈ ਬੱਚਾ ਕਹਿੰਦਾ ਵੀ ਮਾਤਾ ਇਹ ਚੀਜ਼ ਇਹਨਾਂ ਦੀ ਨਹੀਂ ਮਿਲਦੀ, ਉਹ ਕਹਿੰਦੇ ਮੇਰੀ ਦੁਕਾਨ ਹੈ, ਮੈਂ ਤਾਂ ਲਊਂਗੀ। ਪਰ ਕੱਲ੍ਹ ਦਾ ਉਦੋਂ ਦਾ ਸਾਡੇ ਘਰ ਵੀ ਸਾਡੀ ਦੁਕਾਨ 'ਤੇ ਸਵੇਰ ਦਾ, ਜਾਣੀ ਕਿ ਉਹ ਪਿੰਡਾਂ ਦੇ ਲੋਕ ਜਿਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਰਿਹਾ ਉਹ ਇਕੱਲਾ ਇਕੱਲਾ ਆ ਕੇ ਸਾਡੇ ਨਾਲ ਹਮਦਰਦੀ ਕਰ ਰਿਹਾ ਹੈ ਦਿਲੋਂ, ਜਿਵੇਂ ਕੋਈ ਉੱਪਰੋਂ ਨਹੀਂ ਹਮਦਰਦੀ ਕਰ ਰਿਹਾ, ਉਹਨਾਂ ਦੇ ਦਿਲਾਂ ਦੇ ਗਹਿਰਾਈਆਂ ਤੋਂ ਸਾਨੂੰ ਮਹਿਸੂਸ ਹੋ ਰਿਹਾ ਵੀ ਬਿਲਕੁਲ ਆਪਣਾ ਸਮਝ ਕੇ ਸਾਡੇ ਨਾਲ ਦੁੱਖ ਪ੍ਰਗਟ ਕਰਨ ਆ ਰਹੇ ਨੇ। ਇੱਕ ਹੁੰਦਾ ਦੁਨਿਆਵੀ ਤੌਰ 'ਤੇ ਦੁੱਖ ਪ੍ਰਗਟ ਕਰਨਾ ਨਾ, ਇੱਕ ਹੁੰਦਾ ਦਿਲੋਂ। ਬਲਕਿ ਅਸੀਂ ਉਹਨਾਂ ਨੂੰ ਹੌਸਲਾ ਦਿਵਾਉਂਦੇ ਵੀ ਕੋਈ ਗੱਲ ਨਹੀਂ, ਮਾਲਕ ਦੀ ਖੇਡ ਹੈ, ਆਪਾਂ ਕੁਛ ਨਹੀਂ ਕਰ ਸਕਦੇ, ਪਰ ਉਹ ਲੋਕ ਦੁੱਖ ਪ੍ਰਗਟ ਕਰ ਰਹੇ ਨੇ।